ਆ ਲੈ ਬਾਪੂ ਚਾਹ।
ਉਹ ਚਾਹ ਤਾਂ ਮੈਂ ਘਰੇ ਜਾ ਕੇ ਵੀ ਪੀ ਲੂੰਗਾ, ਤੂੰ ਐਂ ਕਰ, ਆਪਣੇ ਪੱਖਾ ਲੱਗਦਾ, ਮੈਂ ਘਰੋਂ ਨਹਾ ਨੂੰ ਆਵਾਂ, ਤੂੰ ਬੈਠ ਇੱਥੇ।
ਉਹ ਨਾ ਬਾਪੂ, ਪੱਖੇ ਦੀ ਤਾਂ ਕੰਡ ਹੀ ਵਾਲੀ ਹੁੰਦੀ ਆ, ਮੈਥੋਂ ਨਹੀਂ ਰਿਹਾ ਰੂਆ ਜਾਣਾ, ਆਪਦਾ ਮੂੰਹ ਹੱਥ ਧੋ ਕੇ ਹੀ ਸਾਰ ਲੈ।
ਜਾ ਤੁਰ ਜਾ, ਬਹੁਤ ਸਿਆਣਾ। ਉਰੇ ਆਏ। ਉਹ ਮੈਂ ਮੰਡੀ ਚੋਂ ਝਾਰ ਚੱਕ ਕੇ ਲਿਆਉਣਾ ਆ, ਕੁੱਟ ਕੇ ਸਰੋਂ ਹੀ ਕੱਢ ਲੈ, ਖਰਾਬ ਹੋਈ ਜਾਂਦੀ ਆ।
ਹਾਂ ਬਾਪੂ। ਉਹ ਨਾ ਬਾਪੂ, ਸਰੋਂ ਤਾਂ ਕੰਡ ਹੀ ਬਹੁਤ ਹੁੰਦੀ ਆ, ਆਪੇ ਕੱਢ ਕੁੱਢ ਲੈ।
ਓਏ ਬੱਲਾ ਚੱਕ ਕੇ ਤੁਰ ਜਾਨਾ, ਖੇਡਣ ਵੇਲੇ ਨਹੀਂ ਤੇਰੇ ਕੰਡ ਲੜਦੀ, ਕੰਮ ਵੇਲੇ ਹੀ ਲੜਦੀ ਆ।
ਮੈਨੂੰ ਨਹੀਂ ਪਤਾ ਯਾਰ, ਆਪੇ ਕੱਢ ਕੁੱਢ ਲੈ। ਆ ਲੈ ਬਾਪੂ, ਚਾਹ ਪੀ ਲੈ।
ਓਏ ਐਂ ਸਿੱਟ ਕੇ ਤੁਰ ਗਿਆ, ਮੈਂ ਕੁੱਤਾ? ਤੇ ਦੂਜੀ ਗੱਲ, ਦਾਤੀ ਨਹੀਂ ਲੈ ਕੇ ਆਇਆ, ਮੇਰੇ ਨਾਲ ਮੱਥੇ ਵੜਾ।
ਉਹ ਨਾ ਬਾਪੂ, ਇੱਕ ਤਾਂ ਗਰਮੀ ਬਹੁਤ ਆ, ਉੱਤੋਂ ਇਹਦੀ ਕੰਡ ਆ।
ਉਹ ਪਹਿਲਾਂ ਤਾਂ ਤੇਰੀ ਮੈਂ ਕੰਡ ਹੀ ਝਾੜਾਂ। ਕਿਉਂ ਪੁੱਤ, ਹੁਣ ਤਾਂ ਨਹੀਂ ਲੜਦੀ ਕੰਡ?
ਨਾ ਬਾਪੂ, ਹੁਣ ਤਾਂ ਭੂਰਾਂ ਪੈਂਦੀਆਂ।